ਰਹੀ। ਵਿਆਹ ਤੋਂ ਪਹਿਲਾਂ ਰਿਸ਼ਤਾ ਬੜਾ ਅੱਛਾ ਚੱਲ ਰਿਹਾ ਹੁੰਦਾ, ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਡਿਵੋਰਸ ਕੇਸਿਸ ਦੇਖ ਰਹੇ ਹਾਂ। ਤੇ ਅੱਜ ਕੱਲ੍ਹ ਖਾਸ ਕਰਕੇ ਕੁੜੀਆਂ ਦੀ ਗੱਲ ਕਰੀਏ, ਮੁੰਡਿਆਂ ਦੀ ਗੱਲ ਕਰੀਏ, ਵਿਆਹ ਤੋਂ ਡਰ ਬਹੁਤ ਰਹੇ ਨੇ ਲੋਕ।
ਬਿਲਕੁਲ, ਸਾਡਾ ਪੇਸ਼ੈਂਸ ਲੈਵਲ ਖਤਮ ਹੋ ਗਿਆ। ਸਾਡੇ ਕੋਲ ਓਪਰਚੁਨਿਟੀਜ਼ ਬਹੁਤ ਹੈ, ਸਾਡੇ ਕੋਲ ਆਪਸ਼ਨਸ ਬਹੁਤ ਹੈ। ਨਾ ਕੁੜੀਆਂ ਸੁਣ ਕੇ ਰਾਜ਼ੀ ਹੈ, ਨਾ ਮੁੰਡੇ ਸੁਣ ਕੇ ਰਾਜ਼ੀ। ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ, ਜਾਂਦੀ ਹੈ ਜਾਵੇ, ਕੋਈ ਹੋਰ ਸਹੀ। ਮੁੰਡੇ ਨੂੰ ਇਹ ਲੱਗਦਾ, ਕੁੜੀ ਨੂੰ ਵੀ ਇੱਦਾਂ ਲੱਗਦਾ। ਜੇ ਮੁੰਡੇ ਦੀ ਗੱਲ ਸੁਣੋ ਤਾਂ ਕਹਿੰਦਾ ਕੁੜੀ ਮੇਰੇ ਨਾਲ ਲਾਇਲ ਨਹੀਂ ਹੈ। ਕੁੜੀ ਦੀ ਮੈਂ ਗੱਲ ਸੁਣਦੀ ਹਾਂ, ਕਾਉਂਸਲਿੰਗ ਕਰਦੀ ਹਾਂ, ਤਾਂ ਕਹਿੰਦੀ ਮੁੰਡਾ ਲਾਇਲ ਨਹੀਂ ਹੈ। ਹੁਣ ਕਿੱਥੇ ਜਾਈਏ? ਤੇ ਕਈ ਵਾਰੀ ਰਿਸ਼ਤੇ ਵਿੱਚ ਆ ਜਾਂਦੇ ਆ, ਕਈ ਵਾਰੀ ਮਾਂ ਪਿਓ ਵਿੱਚ ਆ ਕੇ ਰਿਸ਼ਤਾ ਖਰਾਬ ਕਰ ਦਿੰਦੇ, ਕਈ ਵਾਰੀ ਫੈਮਿਲੀ ਆ ਕੇ ਕਰ ਦਿੰਦੀ ਹੈ। ਮੈਨੂੰ ਲੱਗਦਾ ਕਿ ਅਗਰ ਇੱਕ ਮੁੰਡਾ ਤੇ ਇੱਕ ਕੁੜੀ ਇੱਕ ਦੂਜੇ ਨਾਲ ਵਫਾਦਾਰ ਹੈ, ਠੀਕ ਹੈ, ਐਂਡ ਪਲੱਸ ਦੋਨੋਂ ਸਟਰੋਂਗ ਹੈ, ਤੀਜੇ ਕਿਸੇ ਬੰਦੇ ਨੂੰ ਨਹੀਂ ਵਿੱਚ ਪਾਉਂਦੇ, ਤੇ ਉਹਨਾਂ ਦਾ ਰਿਸ਼ਤਾ ਆਲਵੇਜ਼ ਕਾਮਯਾਬ ਹੋਏਗਾ। ਜਦੋਂ ਦੋਨਾਂ ਵਿੱਚੋਂ ਕੋਈ ਇੱਕ ਡਿਸਲਾਇਲ ਹੋ ਜਾਂਦਾ, ਡਿਸਓਨੈਸਟ ਹੋ ਜਾਂਦਾ, ਤੇ ਉਦੋਂ ਜਾਂ ਫਿਰ ਉਹਨਾਂ ਤੋਂ ਕੋਈ ਫੈਮਿਲੀ ਮੈਂਬਰ ਵਿੱਚ ਆ ਜਾਂਦਾ, ਉਹ ਰਿਸ਼ਤਾ ਟੁੱਟ ਜਾਂਦਾ।
ਇਹ ਚੀਜ਼ਾਂ ਵਧਣ ਦਾ ਤੁਹਾਨੂੰ ਸਭ ਤੋਂ ਵੱਡਾ ਕੀ ਕਾਰਨ ਲੱਗਦਾ ਅੱਜ ਤੱਕ?
ਵਫਾਦਾਰੀ ਨਹੀਂ ਹੈ। ਕੁੜੀਆਂ ਵੀ ਵਫਾਦਾਰ ਨਹੀਂ ਹੈ, ਮੁੰਡੇ ਵੀ ਵਫਾਦਾਰ ਨਹੀਂ ਹੈ। ਇੱਕ ਦੂਜੇ ਨਾਲ ਥੋੜੀ ਦੇਰ ਰਹਿ ਕੇ ਉਹਨਾਂ ਨੂੰ ਲੱਗਦਾ ਕਿ ਕੋਈ ਹੋਰ ਆਪਸ਼ਨ ਵਧੀਆ ਮਿਲਦੀ ਤਾਂ ਉੱਧਰ ਚੱਲਦੇ ਹਾਂ। ਸੋ ਇੱਦਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਵਕਤ 'ਚ, ਮੈਂ ਪਹਿਲਾਂ ਵੀ ਕਿਹਾ ਸੀ, ਵਿਆਹ ਹੋਣੇ ਬੰਦ ਹੋ ਜਾਣਗੇ, ਕਿਉਂਕਿ ਵਫਾਦਾਰੀ ਨਹੀਂ ਹੈ। ਮਾਂ ਪਿਓ ਇੰਨਾ ਪੈਸਾ ਲਾ ਕੇ ਤੁਹਾਡਾ ਵਿਆਹ ਕਰਦੇ ਆ, ਲਵ ਮੈਰਿਜ ਵੀ ਟੁੱਟ ਰਹੀਆਂ, ਅਰੇਂਜ ਮੈਰਿਜ ਇੱਕ ਦੂਜੇ ਨੂੰ ਮਾਰਦੇ ਪਏ ਹੈ।
ਬਿਲਕੁਲ
ਮਤਲਬ ਵਿਆਹ ਕੀ ਹੋ ਰਿਹਾ ਹੈ? ਕੁੜੀ ਆਪਣੇ ਆਦਮੀ ਨੂੰ ਮਾਰਦੀ ਪਈ ਹੈ, ਆਦਮੀ ਆਪਣੀ ਜਨਾਨੀ ਨੂੰ ਮਾਰਦਾ ਪਿਆ, ਕੋਈ ਦਹੇਜ ਕਰਕੇ ਮਾਰਦਾ ਪਿਆ, ਕੋਈ ਐਕਸਟਰਾ ਮੈਰਿਟਲ ਅਫੇਅਰ ਕਰਕੇ ਮਾਰਦਾ ਪਿਆ। ਫਿਰ ਵਿਆਹ ਕਿਉਂ ਕਰਦੇ ਪਏ ਆ? ਮਾਵਾਂ ਦੇ ਪੁੱਤ ਕਿਉਂ ਮਾਰਦੇ ਪਏ ਆ ਜਾਂ ਮਾਂ ਪਿਓ ਦੀ ਧੀਆਂ ਕਿਉਂ ਮਾਰਦੇ ਪਏ ਆ? ਯਾਰ, ਤੁਸੀਂ ਪਹਿਲਾਂ ਹੀ ਕਹਿ ਦਿਓ ਕਿ ਅਸੀਂ ਵਿਆਹ ਨਹੀਂ ਕਰਨਾ, ਅਸੀਂ ਨਹੀਂ ਉਹਨਾਂ ਵਫਾਦਾਰ ਹੈਗੇ।
ਜੀ।
ਜਦੋਂ ਤੱਕ ਅਸੀਂ ਵਫਾਦਾਰੀ ਨਹੀਂ ਲੈ ਕੇ ਆਵਾਂਗੇ ਰਿਸ਼ਤੇ ਤੇ ਰਿਸ਼ਤਿਆਂ ਦੇ ਵਿੱਚ ਜਾਂ ਅਫੇਅਰਸ ਦੇ ਵਿੱਚ, ਉਦੋਂ ਤੱਕ ਸਾਡੇ ਵਿਆਹ ਨਹੀਂ ਟਿਕਣਗੇ। ਤੁਸੀਂ ਦੇਖ ਲਓ, ਕੋਈ ਵੀ ਕੇਸ ਚੱਕੋ ਜਿੱਥੇ ਹੁਣ ਸੁਸਾਈਡ ਹੋ ਰਿਹਾ ਜਾਂ ਕੁਝ ਵੀ ਹੋ ਰਿਹਾ, ਇੱਕ ਦੂਜੇ ਨੂੰ ਅਸੀਂ ਮਾਰਦੇ ਪਏ ਹਾਂ। ਜਨਾਨੀ ਦਾ ਬਾਹਰ ਅਫੇਅਰ ਆ ਜਾਂ ਬੰਦੇ ਦਾ ਬਾਹਰ ਅਫੇਅਰ, ਕਿੰਨੀਆਂ ਲੜਾਈਆਂ ਹੋ ਰਹੀਆਂ, ਉਹਦੀ ਵਾਈਫ ਨੇ ਉਹਨੂੰ ਉਹ ਹੋਟਲ 'ਚ ਫੜ ਲਿਆ, ਉਹਨੂੰ ਇੱਥੇ ਫੜ ਲਿਆ, ਉਹਨੂੰ ਉੱਥੇ ਫੜ ਲਿਆ। ਕਿਉਂ ਕਰ ਰਹੇ ਅਸੀਂ? ਅਸੀਂ ਮੈਂਟਲੀ ਸਿੱਕ। ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਪੰਜਾਬ 'ਚ। ਮੇਰੇ ਕੋਲ ਇੰਨੇ ਕੇਸਿਸ ਰੋਜ਼ ਆਉਂਦੇ ਆ ਵੀ ਕੁੜੀਆਂ ਇੰਨੀਆਂ ਦੁਖੀਆਂ, ਕਹਿੰਦੀਆਂ ਕਿ ਗੁਰਲੀਨ ਮੈਮ, ਅਸੀਂ ਕੀ ਕਰੀਏ, ਸਾਡਾ ਘਰ ਵਾਲਾ ਸਵੇਰ ਤੇ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ, ਮਾਂ ਦੇ ਗਹਿਣੇ ਵੇਚਤੇ, ਸਾਰਾ ਘਰ ਵੇਚਤਾ, ਕਿੱਥੇ ਜਾਣ ਕੁੜੀਆਂ? ਔਰ ਕੁੜੀਆਂ ਦੇ ਮਾਪਿਓ ਕੀ ਕਰਦੇ ਆ? ਜ਼ਮੀਨਾਂ ਦੇਖ ਕੇ ਕੁੜੀਆਂ ਦੇ ਵਿਆਹ ਕਰ ਦਿੰਦੇ। ਉਹਨਾਂ ਨੂੰ ਇਹ ਨਹੀਂ ਹੁੰਦਾ ਮੁੰਡਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਸਾਡੇ ਕੁੜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੇ। ਨਹੀਂ, ਬਹੁਤ ਜ਼ਿਆਦਾ ਇੰਨੇ ਕੁ ਧੋਖੇ ਕਰ ਰਹੇ ਆ ਮਾਪਿਓ ਆਪਣੇ ਮੁੰਡੇ ਨੂੰ ਲੁਕਾਉਣ ਦੇ ਲਈ, ਉਹਦੇ ਨਸ਼ਿਆਂ ਨੂੰ ਲੁਕਾਉਣ ਦੇ ਲਈ ਕੁੜੀ ਦੇ ਪੱਲੇ ਬੰਨ੍ਹ ਦਿੰਦੇ। ਕੁੜੀ ਕੋਈ ਨਸ਼ਾ ਛੁਡਾਊ ਕੇਂਦਰ ਥੋੜੀ ਹੈ।